ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਧ ਸੰਗਤ ਜੀ ਉਸ ਪਰਮਪਿਤਾ ਪ੍ਰਮਾਤਮਾ ਦਾ ਸਿਮਰਨ ਕਰਨ ਵਾਸਤੇ, ਵਹਿਮ ਭਰਮ ਅਡੰਬਰ ਪਖੰਡ ਨੂੰ ਛੱਡ ਕੇ ਗੁਰੂ ਦੇ ਲੜ ਲੱਗਣ ਵਾਸਤੇ ਸਾਧ ਸੰਗਤ ਜੀ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ ਤੇ ਫਰਮਾਉਂਦੇ ਨੇ, ਓਅੰਗ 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 ਨੀਤ, ਮੰਤਰ ਸੱਚ ਭਗਵਾਨ ਪ੍ਰੀਤ। ਕਿ ਸਾਧ ਸੰਗਤ ਜੀ ਉਸ ਪਰਮਪਿਤਾ ਪ੍ਰਮਾਤਮਾ ਦਾ ਓੰਕਾਰ ਨਾਮ ਜਪ, ਸੋਹੰਗ Satnam ਦਾ ਨਾਮ ਜਪ। ਤੇ ਸਾਧ ਸੰਗਤ ਜੀ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਸਾਰੇ ਦੁਨੀਆ ਦੇ ਵਹਿਮ ਭਰਮ ਅਡੰਬਰ ਪਖੰਡ ਛੱਡ, ਇਹ ਦਿਖਾਵੇ ਵਾਲੀ ਭਗਤੀ ਛੱਡ, ਓਅੰਗ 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 ਨੀਤ। ਤੇ ਭਾਈ ਨੀਤ ਦੇ ਨਾਲ ਜਿਵੇਂ ਸਤਿਗੁਰ ਜੀ ਫਰਮਾਉਂਦੇ ਨੇ ਨਾ, ਚਿੱਤ ਸਿਮਰਨ ਕਰੋ। ਕਿ ਸਾਧ ਸੰਗਤ ਜੀ ਜਦੋਂ ਵੀ ਆਪਾਂ ਭਗਤੀ ਕਰਨੀ ਹੈ ਨਾ, ਜਦੋਂ ਵੀ ਆਪਾਂ ਸਿਮਰਨ ਕਰਨਾ, ਸਾਧ ਸੰਗਤ ਜੀ ਦਿਲੋਂ ਕਰਨਾ, ਦਿਖਾਵੇ ਲਈ ਨਹੀਂ ਕਰਨਾ। ਸਾਧ ਸੰਗਤ ਜੀ ਬਾਹਰੋਂ ਨਾ ਤਾਂ ਸੇਵਾ ਕਰਨੀ ਹੈ ਤੇ ਨਾ ਬਾਹਰੋਂ ਆਪਾਂ ਸਿਮਰਨ ਕਰਨਾ ਹੈ। ਤੇ ਸਾਧ ਸੰਗਤ ਜੀ ਧੁਰ ਦਰਗਾਹ ਦੇ ਵਿੱਚ ਉਹੀ ਸਿਮਰਨ ਕਬੂਲ ਹੈ, ਉਹੀ ਸੇਵਾ ਕਬੂਲ ਹੈ ਸਾਧ ਸੰਗਤ ਜੀ ਜੋ ਦਿਲੋਂ ਕੀਤੀ ਜਾਂਦੀ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਅੱਜ ਪਹਿਲਾ ਵਚਨ ਹੀ ਇਹ ਹੈ ਸਾਧ ਸੰਗਤ ਜੀ, ਓਅੰਗ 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 ਨੀਤ, ਮੰਤਰ ਸੱਚ ਭਗਵਾਨ ਪ੍ਰੀਤ। ਕਿ ਬੇਟਾ ਪ੍ਰਮਾਤਮਾ ਦਾ ਨਾਮ ਜਪ, ਪਰ ਸਾਧ ਸੰਗਤ ਜੀ ਨੀਤ ਪਰ ਨੀਤ ਲਗਾ ਕੇ ਜਪ, ਸੱਚੇ ਮਨ ਦੇ ਨਾਲ ਜਪ। ਤੇ ਸਾਧ ਸੰਗਤ ਜੀ ਜਿੱਥੇ ਸੱਚਾ ਪਿਆਰ ਹੋਵੇ ਨਾ ਸਾਧ ਸੰਗਤ ਜੀ ਉੱਥੇ ਹੀ ਪ੍ਰੀਤ ਪੂਰੀ ਹੁੰਦੀ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਮੰਤਰ ਸੱਚ ਭਗਵਾਨ ਪ੍ਰੀਤ। ਕਿ ਭਾਈ ਮਨ ਦੇ ਨਾਲ ਉਸ ਪਰਮਪਿਤਾ ਪ੍ਰਮਾਤਮਾ ਦੀ ਸੱਚੀ ਭਗਤੀ ਕਰ, ਪ੍ਰਮਾਤਮਾ ਦੇ ਨਾਲ ਸੱਚਾ ਪਿਆਰ ਕਰ। ਸਾਧ ਸੰਗਤ ਜੀ ਦਿਖਾਵਾ ਨਹੀਂ ਜੇ ਕਰਨਾ। ਜਿਵੇਂ ਕੋਈ ਕਿਸੇ ਨਾਲ ਰਿਸ਼ਤਾ ਰੱਖੇ ਤੇ ਸਾਧ ਸੰਗਤ ਜੀ ਉਹਨੂੰ ਧੋਖਾ ਵੀ ਦੇਵੇ, ਦਿਖਾਵਾ ਵੀ ਕਰੇ ਸਾਧ ਸੰਗਤ ਜੀ। ਜਿਵੇਂ ਮਾਤਾ ਪਿਤਾ ਦਾ ਬੱਚਾ ਹੋਵੇ ਸਾਧ ਸੰਗਤ ਜੀ ਉਹਨਾਂ ਦੀ ਗੱਲ ਹੀ ਨਾ ਮੰਨੇ, ਤੇ ਸਾਧ ਸੰਗਤ ਜੀ ਗੱਲ ਕਿਸੇ ਹੋਰ ਦੀ ਮੰਨੇ, ਮਾਤਾ ਪਿਤਾ ਨੂੰ ਕਿਵੇਂ ਲੱਗੇਗਾ? ਮਾਤਾ ਪਿਤਾ ਨੂੰ ਪੜ੍ਹਾ ਲਿਖਾ ਕੇ ਕਾਮਯਾਬ ਕਰਨਾ ਚਾਹੁੰਦੇ ਨੇ, ਵੱਡਾ ਅਫਸਰ ਬਣਾਉਣਾ ਚਾਹੁੰਦੇ ਨੇ, ਪਰ ਸਾਧ ਸੰਗਤ ਜੀ ਬੱਚਾ ਨਸ਼ੇ ਕਰੇ, ਗਲਤ ਸੰਗਤ ਦੇ ਵਿੱਚ ਪੈ ਜਾਵੇ ਤਾਂ ਸਾਧ ਸੰਗਤ ਜੀ ਮਾਤਾ ਪਿਤਾ ਨੂੰ ਕਿਵੇਂ ਲੱਗੇਗਾ? ਇਹੀ ਸਤਿਗੁਰ ਜੀ ਫਰਮਾਉਂਦੇ ਨੇ ਕਿ ਭਾਈ ਤੇਰੇ ਅੰਦਰ ਜੋ ਮਾਲਿਕ ਬੈਠਾ ਹੈ, ਉਹ ਜੋ ਸਾਰੀ ਦੁਨੀਆ ਦਾ ਸਾਧ ਸੰਗਤ ਜੀ ਰਚਣਹਾਰ ਹੈ, ਕਿ ਬੇਟਾ ਮੰਤਰ ਸੱਚ ਭਗਵਾਨ ਪ੍ਰੀਤ, ਕਿ ਭਾਈ ਤੂੰ ਸੱਚੀ ਪ੍ਰੀਤ ਕਰ।
ਅੱਗੇ ਸਤਿਗੁਰੂ ਜੀ ਸਮਝਾਉਂਦੇ ਨੇ, ਓ ਅੰਗ ਓ ਅੰਗ ਓ ਅੰਗ ਧਿਆਨ, ਸੱਚ ਸੱਚ ਸਭ ਸੱਚ ਹੀ ਮਾਨ। ਕਿ ਸਾਧ ਸੰਗਤ ਜੀ, ਇਹ ਜੋ ਪਰਮਪਿਤਾ ਪ੍ਰਮਾਤਮਾ ਦਾ ਸਿਮਰਨ ਹੈ, ਇਹ ਸਾਡੀ ਅਗਿਆਨਤਾ ਦਾ ਨਾਸ਼ ਕਰਨ ਵਾਲਾ ਹੈ। ਮਾਫ ਕਰਨਾ ਸਾਧ ਸੰਗਤ ਜੀ, ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਤਾਂ ਕਹਿੰਦੇ ਆ, ਪਰ ਸਾਧ ਸੰਗਤ ਜੀ ਆਪਾਂ ਕਦਰ ਪਾਈ ਨਹੀਂ ਹੈ ਗੁਰੂ ਰਵਿਦਾਸ ਮਹਾਰਾਜ ਜੀ ਦੀ। ਜਿੰਨੀ ਸਾਧ ਸੰਗਤ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਹੈ, ਸਾਡਾ ਜੋ ਜੀਵਨ ਹੈ ਓਨਾ ਪਾਵਨ ਪਵਿੱਤਰ ਨਹੀਂ ਹੈ ਸਾਧ ਸੰਗਤ ਜੀ। ਗੁਰਬਾਣੀ ਪੜ੍ਹਨਾ ਤੇ ਸਾਧ ਸੰਗਤ ਜੀ ਗੁਰਬਾਣੀ ਦੇ ਅਨੁਸਾਰ ਜੀਵਨ ਨੂੰ ਬਤੀਤ ਕਰਨਾ, ਸਾਧ ਸੰਗਤ ਜੀ ਦੋ ਅਲੱਗ-ਅਲੱਗ ਵਿਸ਼ੇ ਬਣ ਚੁੱਕੇ ਨੇ। ਅਨੇਕਾਂ ਲੋਕ ਨੇ ਭਾਈ ਸੁਬਾਹ ਸ਼ਾਮ ਗੁਰਬਾਣੀ ਪੜ੍ਹਦੇ ਨੇ, ਪਰ ਸਾਧ ਸੰਗਤ ਜੀ ਗੁਰਬਾਣੀ ਸਾਡੀ ਜ਼ਿੰਦਗੀ 'ਚ ਦਿਖਾਈ ਨਹੀਂ ਜੀ ਦਿੰਦੀ। ਬਹੁਤੇ ਲੋਕ ਨੇ ਸਾਧ ਸੰਗਤ ਜੀ। ਤੇ ਆਓ ਸਾਧ ਸੰਗਤ ਜੀ, ਜੇ ਅਸੀਂ ਨਵੇਂ ਆ ਨਾ ਤਾਂ ਫਿਰ ਤਾਂ ਕੋਈ ਗੱਲ ਨਹੀਂ, ਪਰ ਸਾਧ ਸੰਗਤ ਜੀ ਜੇ ਸਾਨੂੰ ਦੋ ਸਾਲ, ਪੰਜ ਸਾਲ, ਦਸ ਸਾਲ, ਪੰਦਰਾਂ ਸਾਲ ਗੁਰਬਾਣੀ ਪੜ੍ਹਦੇ ਨੂੰ ਹੋ ਗਏ ਤੇ ਸਾਧ ਸੰਗਤ ਜੀ ਸਾਡੇ ਮਨ ਦੇ ਵਿੱਚ ਕੋਈ ਬਦਲਾਵ ਨਹੀਂ ਆਇਆ, ਹਜੇ ਵੀ ਅਸੀਂ ਲਾਲਚੀ ਹਾਂ, ਸਾਨੂੰ ਗੁੱਸਾ ਵੀ ਆਉਂਦਾ ਹੈ, ਹੰਕਾਰੀ ਵੀ ਹਾਂ, ਸਾਧ ਸੰਗਤ ਜੀ ਦਵੈਸ਼ ਵੀ ਹੈ, ਲਾਲਚ ਵੀ ਹੈ, ਇਹਦਾ ਮਤਲਬ ਸਾਧ ਸੰਗਤ ਜੀ ਅਸੀਂ ਦਿਲੋਂ ਪਾਠ ਨਹੀਂ ਜੇ ਕਰ ਰਹੇ, ਅਸੀਂ ਦਿਲੋਂ ਬਾਣੀ ਨਹੀਂ ਜੇ ਪੜ੍ਹ ਰਹੇ ਸਾਧ ਸੰਗਤ ਜੀ। ਤੇ ਜੇ ਕਿਤੇ ਅਸੀਂ ਦਿਲੋਂ ਸਾਧ ਸੰਗਤ ਜੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਾਪ ਕਰੀਏ, ਤੇ ਸਤਿਗੁਰੂ ਜੀ ਇਹੀ ਸਮਝਾ ਰਹੇ ਨੇ ਕਿ ਬੇਟਾ ਜੇ ਪਿਆਰ ਕਰਨਾ ਹੈ ਗੁਰੂ ਨਾਲ ਸੱਚਾ ਕਰ, ਤੇ ਸਾਧ ਸੰਗਤ ਜੀ ਜੇ ਭਗਤੀ ਕਰਨੀ ਹੈ ਭਾਈ ਸੱਚੇ ਮਨ ਨਾਲ ਕਰ। ਓਅੰਗ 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 ਧਿਆਨ, ਸੱਚ ਸੱਚ ਸਭ ਸੱਚ ਹੀ ਮਾਨ। ਤੇ ਭਾਈ ਜੋ ਗੁਰੂ ਵਚਨ ਕਰਦਾ ਹੈ ਪਹਿਲਾਂ ਉਹਨੂੰ ਸੱਚ ਮਾਨ। ਤੇ ਅੱਜ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਦੀ ਸਤਸੰਗ ਦੇ ਵਿੱਚ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਸੀ, ਤੁਝੈ ਭਰੋਸਾ ਨਾ ਪੜੈ ਇਸ ਕਾਰਨ ਕੰਗਾਲ, ਕਿ ਭਾਈ ਤੈਨੂੰ ਗੁਰੂ ਤੇ ਵਿਸ਼ਵਾਸ ਹੀ ਨਹੀਂ ਹੈ, ਇਸ ਕਰਕੇ ਭਾਈ ਤੂੰ ਕੰਗਾਲ ਹੈ। ਸਾਧ ਸੰਗਤ ਜੀ ਸਾਰੀ ਸਾਰੀ ਉਮਰ ਹੋ ਗਈ ਲੋਕਾਂ ਨੂੰ ਤਪ ਕਰਦੇ ਨੂੰ, ਪਾਠ ਕਰਦੇ ਨੂੰ, ਤੀਰਥ ਯਾਤਰਾ ਕਰਦੇ ਨੂੰ, ਜੋਤ ਜਗਾਉਂਦੇ ਨੂੰ, ਸਾਧ ਸੰਗਤ ਜੀ ਵਰਤ ਰੱਖਦੇ ਨੂੰ, ਪਤਾ ਨਹੀਂ ਕੀ ਕੁਛ ਕਰ ਰਹੇ ਨੇ, ਪਰ ਮਿਲਿਆ ਕੁਛ ਵੀ ਨਹੀਂ ਹੈ ਸਾਧ ਸੰਗਤ ਜੀ। ਤੇ ਕਾਰਨ ਕੀ ਹੈ? ਭਾਈ ਗੁਰੂ ਤੇ ਵਿਸ਼ਵਾਸ ਨਹੀਂ ਹੈ। ਪਹਿਲਾਂ ਤਾਂ ਸਾਧ ਸੰਗਤ ਜੀ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਕਹਿੰਦੇ ਹਾਂ, ਫਿਰ ਸਾਧ ਸੰਗਤ ਜੀ ਕੰਮ ਵੀ ਉਹ ਕਰਦੇ ਆ ਜੋ ਗੁਰੂ ਰੋਕਦਾ ਹੈ। ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਤੇਰੇ ਅੰਦਰ ਰੱਬ ਹੈ, ਆਪਾਂ ਬਾਹਰ ਲੱਭ ਰਹੇ ਹਾਂ। ਸਤਿਗੁਰੂ ਜੀ ਫਰਮਾਉਂਦੇ ਭਾਈ ਵਹਿਮ ਭਰਮ ਅਡੰਬਰ ਛੱਡ ਦੇ, ਆਪਾਂ ਉਹ ਉਹ ਸਾਧ ਸੰਗਤ ਜੀ ਅਡੰਬਰ ਛੱਡਣ ਦੀ ਬਜਾਏ ਕਰ ਰਹੇ ਹਾਂ, ਨਵੇਂ ਨਵੇਂ ਅਡੰਬਰ ਕਰਦੇ ਹਾਂ। ਸਾਧ ਸੰਗਤ ਜੀ ਗੁਰੂ ਕਹਿੰਦੇ ਨੇ ਭਾਈ ਆਪਣੇ ਅੰਦਰੋਂ ਪ੍ਰਮਾਤਮਾ ਨੂੰ ਲੱਭ, ਅਸੀਂ ਬਾਹਰ ਲੱਭਦੇ ਫਿਰਦੇ ਹਾਂ। ਸਾਧ ਸੰਗਤ ਜੀ ਸਤਿਗੁਰਾਂ ਨੇ ਕਿਹਾ ਮੂਰਤ ਮੈਂ ਬਸੈ ਪਰਮੇਸ਼ਰ ਤੋਂ ਪਾਣੀ ਮੈਂ ਤੇਰੇ ਰਹਿ। ਸਾਧ ਸੰਗਤ ਜੀ ਕੋਈ ਨਵਾਂ ਇਨਸਾਨ ਹੋਵੇ ਨਾ, ਜੋ ਹਜੇ ਨਵਾਂ ਨਵਾਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੜ੍ਹਨ ਲੱਗਿਆ ਆ, ਸਾਧ ਸੰਗਤ ਜੀ ਕੋਈ ਗੱਲ ਨਹੀਂ ਹੈ ਕਿ ਭਾਈ ਉਹ ਹਜੇ ਨਵਾਂ ਹੈ, ਹੌਲੀ ਹੌਲੀ ਸਿੱਖ ਜਾਵੇਗਾ। ਪਰ ਸਾਧ ਸੰਗਤ ਜੀ ਜੇ ਕਿਤੇ ਸਾਨੂੰ ਪੰਜ, ਦਸ, ਪੰਦਰਾਂ ਸਾਲ ਹੋ ਗਏ ਬਾਣੀ ਪੜ੍ਹਦੇ ਨੂੰ ਤੇ ਹਜੇ ਵੀ ਮਨ ਦੇ ਵਹਿਮ ਖਤਮ ਨਹੀਂ ਹੋਏ, ਫਿਰ ਸਾਧ ਸੰਗਤ ਜੀ ਇਹ ਸੋਚਣ ਵਾਲਾ ਵਿਸ਼ਾ ਹੈ, ਕਿਤੇ ਸਾਡੀ ਜੋ ਪ੍ਰੀਤ ਹੈ ਗੁਰੂ ਦੇ ਪ੍ਰਤੀ ਉਹ ਝੂਠੀ ਤਾਂ ਨਹੀਂ ਹੈ।
ਕਿਤੇ ਆਪਾਂ ਸਿਰਫ ਗੁਰੂ ਕਹਿੰਦੇ ਹਾਂ, ਗੁਰੂ ਦੀ ਗੱਲ ਤਾਂ ਆਪਾਂ ਮੰਨ ਹੀ ਨਹੀਂ ਰਹੇ। ਇਹੀ ਸਤਿਗੁਰੂ ਜੀ ਸਮਝਾਉਣ ਆਏ ਨੇ ਕਿ ਬੇਟਾ, ਪ੍ਰਮਾਤਮਾ ਦਾ ਜੋ ਗਿਆਨ ਹੈ, ਸਾਧ ਸੰਗਤ ਜੋ ਬ੍ਰਹਮ ਗਿਆਨ ਹੈ, ਅਗਿਆਨਤਾ ਦਾ ਨਾਸ਼ ਕਰਦਾ ਹੈ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਸਾਧ ਸੰਗਤ ਜੀ, ਜਦੋਂ ਗੁਰੂ ਦਾ ਗਿਆਨ ਆਉਂਦਾ ਹੈ ਨਾ, ਚਾਰੇ ਪਾਸੇ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ। ਜਿਹਦੇ ਕੋਲ ਗੁਰੂ ਦਾ ਗਿਆਨ ਹੋਵੇ ਨਾ ਸਾਧ ਸੰਗਤ ਜੀ, ਉਹਨੂੰ ਕੋਈ ਮਤਲਬ ਨਹੀਂ ਹੈ ਕਿ ਭਾਈ ਸ਼ਨੀਵਾਰ ਹੈ ਕਿ ਮੰਗਲਵਾਰ ਹੈ। ਉਹਨੂੰ ਕੋਈ ਮਤਲਬ ਨਹੀਂ ਹੈ ਕਿ ਭਾਈ ਸਮਾਂ ਸ਼ੁੱਧ ਸ਼ੁਭ ਹੈ ਜਾਂ ਅਸ਼ੁਭ ਹੈ। ਉਹਦੇ ਲਈ ਕੋਈ ਮਾਇਨੇ ਨਹੀਂ ਰੱਖਦਾ ਸਾਧ ਸੰਗਤ ਜੀ ਕਿ ਭਾਈ ਸਵਾ ਇੱਕ ਹੋਇਆ ਕਿ ਪੌਣੇ ਇੱਕ ਹੋਇਆ। ਆ ਬਹੁਤੇ ਲੋਕ ਨੇ ਨਾ ਸਾਧ ਸੰਗਤ ਜੀ, ਪੌਣੇ ਇੱਕ ਭਾਈ ਖੁਸ਼ੀ ਦੀ ਅਰਦਾਸ ਨਹੀਂ ਕਰਾਉਂਦੇ, ਕਹਿ ਦਿੰਦੇ ਨੇ ਬਾਬਾ ਜੀ ਪੌਣੇ ਇੱਕ ਹੋਏ ਨੇ ਤੇ ਭਾਈ ਸਵਾ ਇੱਕ ਵਜੇ ਅਰਦਾਸ ਕਰਿਓ। ਸਾਧ ਸੰਗਤ ਜੀ, ਜਿਹਨੇ ਜਿਸ ਮਾਲਿਕ ਨੇ ਸਮਾਂ ਬਣਾਇਆ, ਜਿਸ ਮਾਲਿਕ ਨੇ ਸਾਰੀ ਸ੍ਰਿਸ਼ਟੀ ਰਚੀ, ਉਹਦੇ ਅੱਗੇ ਅਰਦਾਸ ਕਰਨ ਲਈ ਵੀ ਸਾਧ ਸੰਗਤ ਜੀ ਲੋਕ ਵਹਿਮ ਕਰਦੇ ਨੇ, ਕਿਉਂਕਿ ਗੁਰੂ ਤੇ ਭਰੋਸਾ ਨਹੀਂ ਹੈ ਸਾਧ ਸੰਗਤ ਜੀ। ਤੇ ਅੱਜ ਸਤਿਗੁਰਾਂ ਨੇ ਸਾਨੂੰ ਸਮਝਾਇਆ ਕਿ ਬੇਟਾ, ਜਦ ਤੱਕ ਭਰੋਸਾ ਨਹੀਂ ਜੇ ਆਉਂਦਾ ਸਾਧ ਸੰਗਤ ਜੀ, ਸਾਨੂੰ ਕੁਝ ਨਹੀਂ ਮਿਲਣਾ। ਅਹੀਂ ਭਰੋਸੈ ਸਭ ਜਗ ਬੁੱਢਾ, ਸੁਣ ਪੰਡਤ ਕੀ ਬਾਤ ਰਹਿ। ਤੇ ਸਾਧ ਸੰਗਤ ਜੀ, ਅਸੀਂ ਭਰੋਸਾ ਕਿੰਨਾ ਤੇ ਕਰ ਰਹੇ ਹਾਂ? ਸਾਧ ਸੰਗਤ ਜੀ, ਜੋ ਨਾ ਆਪ ਤਰੇ ਨੇ ਨਾ ਸਾਨੂੰ ਤਾਰ ਰਹੇ ਨੇ, ਜੋ ਖੁਦ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ 'ਚ ਫਸੇ ਨੇ, ਸਾਨੂੰ ਵੀ ਸਾਧ ਸੰਗਤ ਜੀ ਫਸਾ ਰਹੇ ਨੇ। ਤੇ ਭਰੋਸਾ ਕਰਨਾ ਤਾਂ ਸਾਧ ਸੰਗਤ ਜੀ ਆਪਣੇ ਅੰਦਰ ਬੈਠੇ ਮਾਲਿਕ ਤੇ ਕਰੋ। ਭਰੋਸਾ ਕਰਨਾ ਤਾਂ ਸਾਧ ਸੰਗਤ ਜੀ ਆਪਣੇ ਗੁਰੂ ਤੋਂ ਕਰੋ। ਸਾਧ ਸੰਗਤ ਜੀ, ਕਿੰਨੀ ਸੋਹਣੀ ਗੱਲ ਹੈ ਕਿ ਸਾਰੀ ਦੁਨੀਆ ਨਾ ਅੱਜ ਸਾਧ ਸੰਗਤ ਜੀ ਦੇਖਿਆ ਹੋਵੇਗਾ ਕੁੰਭ ਦਾ ਮੇਲਾ ਲੱਗਿਆ ਹੋਇਆ। ਸਾਧ ਸੰਗਤ ਜੀ, ਕਿੰਨੀਆਂ ਲੰਬੀਆਂ ਲੰਬੀਆਂ ਲਾਈਨਾਂ ਨੇ, ਕਿੰਨੀ ਭੀੜ ਹੈ ਸਾਧ ਸੰਗਤ ਜੀ, ਕਿੰਨੇ ਲੋਕ ਦੁਖੀ ਨੇ, ਕਿੰਨੇ ਲੋਕ ਮਾਰੇ ਗਏ ਨੇ। ਸਾਧ ਸੰਗਤ ਜੀ, ਕੱਲ੍ਹ ਦੇ ਅਖਬਾਰ ਦੇ ਵਿੱਚ ਤੀਹ ਤੀਹ ਲੋਕ ਮਾਰੇ ਜਾ ਚੁੱਕੇ ਸਨ। ਹਜੇ ਹੋਰ ਨਹੀਂ ਪਤਾ ਸਾਧ ਸੰਗਤ ਜੀ ਕਿੰਨਾ ਬੁਰਾ ਹਾਲ ਹੋਇਆ, ਕਿੰਨੇ ਲੋਕ ਸਾਧ ਸੰਗਤ ਜੀ ਉੱਤੇ ਦੁਖੀ ਨੇ। ਬਹੁਤ ਲੰਬਾ ਜਾਮ ਲੱਗ ਚੁੱਕਿਆ ਸਾਧ ਸੰਗਤ ਜੀ, ਆਸੇ-ਪਾਸੇ ਬਾਰਡਰ ਸੀਲ ਕਰ ਦਿੱਤੇ ਨੇ, ਗੱਡੀਆਂ 'ਚ ਸਾਧ ਸੰਗਤ ਜੀ ਜਗ੍ਹਾ ਨਹੀਂ ਹੈ। ਤੇ ਸਾਧ ਸੰਗਤ ਜੀ, ਇੱਕ ਪਾਸੇ ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਬੇਟਾ, ਤੈਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ ਹੈ, ਤੇਰੇ ਘਰ ਦੇ ਵਿੱਚ ਹੀ ਸਾਰੇ ਤੀਰਥ ਸਥਾਨ ਨੇ। ਸਾਧ ਸੰਗਤ ਜੀ, ਗੁਰੂ ਨੇ ਕਿਹਾ ਨਾ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਤੇ ਸਾਧ ਸੰਗਤ ਜੀ, ਇਹਨਾਂ ਵਚਨਾਂ ਤੇ ਆਪਾਂ ਭਰੋਸਾ ਕਰਨਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਤੇਰਾ ਘਟ ਮੈਂ ਸਿਰਜਣਹਾਰ। ਸਾਧ ਸੰਗਤ ਜੀ, ਤੀਰਥ ਸਥਾਨ ਉਹ ਹੁੰਦਾ ਜਿੱਥੇ ਪ੍ਰਮਾਤਮਾ ਬੈਠਾ ਹੋਵੇ। ਤੇ ਸਾਧ ਸੰਗਤ ਜੀ, ਪ੍ਰਮਾਤਮਾ ਬੈਠਾ ਕਿੱਥੇ? ਸਾਡੇ ਅੰਦਰ। ਤੇ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਭਾਈ ਜੇ ਪ੍ਰਮਾਤਮਾ ਤੇਰੇ ਅੰਦਰ ਹੈ, ਫਿਰ ਆਪਾਂ ਸਾਧ ਸੰਗਤ ਜੀ ਧਾਰਮਿਕ ਸਥਾਨਾਂ ਤੇ ਲੈਣ ਕੀ ਜਾ ਰਹੇ ਹਾਂ? ਇਹ ਸੋਚਣ ਵਾਲੀ ਗੱਲ ਹੈ ਸਾਧ ਸੰਗਤ ਜੀ। ਜੇ ਕਿਸੇ ਧਾਰਮਿਕ ਸਥਾਨ ਦੇ ਉੱਪਰ ਸਾਧ ਸੰਗਤ ਜੀ ਕੋਈ ਪ੍ਰਮਾਤਮਾ ਦਾ ਪਿਆਰਾ ਬੈਠਾ ਹੈ, ਕੋਈ ਸਾਧੂ ਬੈਠਾ ਹੈ, ਸੰਤ ਬੈਠਾ ਹੈ, ਸਾਧ ਸੰਗਤ ਜੀ ਸਾਨੂੰ ਜਾਣਾ ਚਾਹੀਦਾ, ਉਹਦੇ ਦਰਸ਼ਨ ਕਰਨੇ ਚਾਹੀਦੇ ਨੇ, ਉਸ ਤੋਂ ਗਿਆਨ ਲੈਣਾ ਚਾਹੀਦਾ। ਸਾਧ ਸੰਗਤ ਜੀ ਸਾਨੂੰ ਜੇ ਕਿਤੇ ਕਿਸੇ ਡੇਰੇ ਦੇ ਵਿੱਚ, ਕਿਸੇ ਗੁਰਦੁਆਰੇ ਦੇ ਵਿੱਚ, ਮੰਦਿਰ ਦੇ ਵਿੱਚ ਕੋਈ ਪਹੁੰਚਿਆ ਹੋਇਆ ਸੰਤ ਬੈਠਾ ਨਾ ਸਾਧ ਸੰਗਤ ਜੀ, ਜੋ ਮੰਜ਼ਿਲ ਤੇ ਪਹੁੰਚ ਗਿਆ ਹੈ, ਤੇ ਸਾਧ ਸੰਗਤ ਜੀ ਐਸੇ ਸੰਤ ਵਿਰਲੇ ਹੀ ਹੁੰਦੇ ਨੇ, ਤੇ ਭਾਈ ਜੇ ਮਿਲਦੇ ਨੇ ਤਾਂ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਨੇ। ਪਰ ਸਾਧ ਸੰਗਤ ਜੀ ਜੇ ਕਿਤੇ ਤੀਰਥ ਸਥਾਨ ਤੇ ਤੁਹਾਨੂੰ ਸਾਧੂ ਵੀ ਮਿਲੇਗਾ ਨਾ, ਉਹ ਵੀ ਇਹੀ ਕਹੇਗਾ, ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਏ। ਕਿਆ ਜੰਗਲ ਢੂੰਡਈ ਜਾਈ ਮੈਂ ਕੰਨ ਕਰ ਬਨ ਹਰਿਆਵਲਾ। ਕਿ ਬੇਟਾ ਤੇਰੇ ਅੰਦਰ ਹਰਿਆ ਭਰਿਆ ਹੈ ਤੇ ਜੰਗਲਾਂ 'ਚ ਕਿਹਨੂੰ ਲੱਭਦਾ ਫਿਰਦਾ ਹੈ। ਜੈ ਕਾਰਨ ਤਟ ਤੀਰਥ ਜਾਈ, ਰਤਨ ਪਦਾਰਥ ਘਟ ਹੀ ਮਾਈ। ਸੇ ਸਾਧ ਸੰਗਤ ਜੀ ਬੜੇ ਭਾਗਾਂ ਵਾਲੇ ਆ ਕਿ ਸਾਨੂੰ ਗੁਰੂ ਰਵਿਦਾਸ ਮਹਾਰਾਜ ਜੀ ਨੇ ਭੀੜ ਤੋਂ ਬਚਾਇਆ ਆ। ਸਾਧ ਸੰਗਤ ਜੀ ਨਾ ਸਾਨੂੰ ਟ੍ਰੇਨਾਂ ਦੇ ਵਿੱਚ ਖੱਜਲ ਖੁਆਰ ਹੋਣਾ ਪੈ ਰਿਹਾ ਹੈ, ਨਾ ਸਾਧ ਸੰਗਤ ਜੀ ਸਾਨੂੰ ਕਿਤੇ ਹੋਰ ਖੱਜਲ ਖੁਆਰ ਹੋਣਾ ਪੈ ਰਿਹਾ ਆ, ਨਾ ਸਾਨੂੰ ਲਾਈਨਾਂ 'ਚ ਲੱਗਣਾ ਪੈਂਦਾ ਹੈ। ਸਤਿਗੁਰ ਜੀ ਫਰਮਾਉਂਦੇ ਨੇ, ਸਾਚਾ ਨਾਵਣ ਗੁਰ ਕੀ ਸੇਵਾ। ਤੇ ਸਾਧ ਸੰਗਤ ਜੀ ਤੀਰਥ ਹਮਰਾ ਹਰ ਕੋ ਨਾਮ। ਤੇ ਸਾਧ ਸੰਗਤ ਜੀ ਘਰੇ ਬੈਠ ਕੇ ਸਿਮਰਨ ਕਰੋ, ਅਠਾਹਠ ਤੀਰਥ ਵੀ ਤੁਹਾਡੇ ਅੱਗੇ ਫੇਲ ਹੋ ਜਾਣਗੇ ਪ੍ਰਮਾਤਮਾ ਦੇ ਨਾਮ ਦੇ ਅੱਗੇ। ਇੰਨੀ ਬਰਕਤ ਸਾਧ ਸੰਗਤ ਜੀ। ਤੇ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਿਆ ਕਰੋ ਕਿ ਭਾਈ ਸਾਨੂੰ ਭੀੜ ਭੜੱਕੇ ਤੋਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਬਚਾ ਰੱਖਿਆ ਹੈ, ਸਾਨੂੰ ਅਡੰਬਰਾਂ ਪਖੰਡਾਂ ਤੋਂ ਬਚਾ ਰੱਖਿਆ ਸਾਧ ਸੰਗਤ ਜੀ। ਨਹੀਂ ਤਾਂ ਕਦੇ ਵੀਡੀਓ ਔਨ ਕਰਕੇ ਦੇਖਿਓ, ਨਿਊਜ਼ ਚੈਨਲ ਦੇਖਿਓ, ਕਿੰਨੇ ਲੋਕ ਖਰਾਬ ਹੋ ਰਹੇ ਨੇ ਸਾਧ ਸੰਗਤ ਜੀ। ਛੋਟੇ ਛੋਟੇ ਬੱਚੇ ਰੋ ਰਹੇ ਨੇ, ਤਕਲੀਫਾਂ ਦੇ ਵਿੱਚ ਨੇ, ਬੁਰਾ ਹਾਲ ਹੋ ਰਿਹਾ ਸਾਧ ਸੰਗਤ ਜੀ ਉੱਥੇ। ਤੇ ਦੂਜੇ ਪਾਸੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਕਹਿ ਰਵਿਦਾਸ ਹਾਥ ਪੈ ਨੇਰੇ, ਬੇਟਾ ਤੇਰੇ ਹੱਥ ਤੋਂ ਵੀ ਨੇੜੇ ਹੈ। ਸਾਧ ਸੰਗਤ ਜੀ ਜਿਨ੍ਹਾਂ ਨੂੰ ਲਾਈਨ ਦੇ ਵਿੱਚ ਲੱਗ ਕੇ ਆਪਾਂ ਦਰਸ਼ਨ ਕਰਨ ਜਾਂਦੇ ਆ ਨਾ, ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਬੇਟਾ ਕੋਈ ਲੋੜ ਨਹੀਂ ਹੈ ਤੈਨੂੰ ਲਾਈਨਾਂ 'ਚ ਲੱਗਣ ਦੀ, ਕੋਈ ਲੋੜ ਨਹੀਂ ਹੈ ਟ੍ਰੇਨਾਂ 'ਚ ਧੱਕੇ ਖਾਣ ਦੀ। ਸਾਧ ਸੰਗਤ ਜੀ ਘਰੇ ਬੈਠੋ, ਮਾਤਾ ਪਿਤਾ ਦੀ ਸੇਵਾ ਕਰੋ, ਕੰਮ ਧੰਦਾ ਕਰੋ, ਬੱਚਿਆਂ ਨੂੰ ਪੜ੍ਹਾਓ ਲਿਖਾਓ। ਤੇ ਸਾਧ ਸੰਗਤ ਜੀ ਅੰਮ੍ਰਿਤ ਵੇਲਾ ਸੰਭਾਲ ਲਈਏ, ਇਮਾਨਦਾਰੀ ਨਾਲ ਰਹੀਏ, ਉਹ ਪਰਮ ਪਿਤਾ ਪ੍ਰਮਾਤਮਾ ਸਾਧ ਸੰਗਤ ਜੀ ਅੰਦਰੋਂ ਹੀ ਪ੍ਰਗਟ ਹੋ ਜਾਣਾ ਹੈ। ਸਭ ਕੁਝ ਘਰ ਮੈਂ ਬਾਹਰ ਨਾਹੀ। ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਓੰਗ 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 ਪੂਜਾ ਦੇਵੀ ਦੇਵਾ ਤਿਸ ਬਿਨ ਦੂਜਾ। ਕਿ ਸਾਧ ਸੰਗਤ ਜੀ ਜਿਸ ਪ੍ਰਮਾਤਮਾ ਦਾ ਨਾਮ ਜਪਣ ਵਾਸਤੇ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਨਾ, ਸਤਿਗੁਰੂ ਜੀ ਫਰਮਾਉਂਦੇ ਭਾਈ ਵੱਡੇ ਵੱਡੇ ਦੇਵੀ ਦੇਵਤਾ ਵੀ ਤਰਸਦੇ ਨੇ। ਇਹ ਜੋ ਸਰੀਰ ਹੈ ਨਾ ਸਾਧ ਸੰਗਤ ਜੀ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨੁਸ ਦੇਹੀ ਪਾਈ, ਇਸ ਦੇਹੀ ਕੋ ਸਿਮਰੈ ਦੇਵ। ਸਾਧ ਸੰਗਤ ਜੀ ਸਾਰੇ ਦੇਵੀ ਦੇਵਤਾ ਭਾਈ ਉਸੇ ਪ੍ਰਮਾਤਮਾ ਦੀ ਪੂਜਾ ਕਰਦੇ ਨੇ। ਤੇ ਸਾਧ ਸੰਗਤ ਜੀ ਸਾਨੂੰ ਗੁਰੂ ਰਵਿਦਾਸ ਮਹਾਰਾਜ ਜੀ ਨੇ ਨਾ ਕਿਸੇ ਦੇਵੀ ਦੇਵਤਾ ਦੀ ਪੂਜਾ ਕਰਨ ਦੀ ਬਜਾਏ ਉਸ ਪ੍ਰਮਾਤਮਾ ਦੇ ਨਾਲ ਜੋੜਤਾ ਜਿਹਨੇ ਦੇਵੀ ਦੇਵਤਾ ਵੀ ਬਣਾਏ ਨੇ। ਸਾਧ ਸੰਗਤ ਜੀ, ਮੈਂ ਤਾਈਓ ਕਹਿ ਰਿਹਾ ਭਾਈ, ਬੜੇ ਕਰਮਾਂ ਵਾਲੇ ਹੋ, ਭਾਗਾਂ ਵਾਲੇ ਹੋ ਕਿ ਸਤਿਗੁਰਾਂ ਨੇ ਸਾਨੂੰ ਕੋਈ ਗੱਲ ਲੁਕੋਈ ਨਹੀਂ। ਸਾਧ ਸੰਗਤ ਜੀ, ਕੋਈ ਓਹਲਾ ਨਹੀਂ ਰੱਖਿਆ ਸਾਧ ਸੰਗਤ ਜੀ ਕਿਸੇ ਪ੍ਰਕਾਰ ਦਾ। ਤੇ ਕੀ ਫਰਮਾਉਂਦੇ ਨੇ ਕਿ ਭਾਈ ਤੂੰ ਉਹਦੇ ਨਾਲ ਜੁੜ ਜਿਹਨੇ ਦੇਵੀ ਦੇਵਤਾਵਾਂ ਨੂੰ ਵੀ ਬਣਾਇਆ ਹੈ। ਸਾਧ ਸੰਗਤ ਜੀ, ਬਹੁਤੇ ਲੋਕ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਨੇ ਤੇ ਸਾਧ ਸੰਗਤ ਜੀ ਉਹਨੂੰ ਭਗਤੀ ਸਮਝਦੇ ਨੇ, ਪਰ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਬੇਟਾ ਮੈਂ ਤੈਨੂੰ ਉਸ ਪ੍ਰਮਾਤਮਾ ਨਾਲ ਜੋੜੂੰਗਾ ਜਿਹਦੇ ਉੱਪਰ ਕੋਈ ਹੈ ਹੀ ਨਹੀਂ, ਜਿਹਨੇ ਦੇਵੀ ਦੇਵਤਿਆਂ ਨੂੰ ਵੀ ਬਣਾਇਆ। ਸਾਧ ਸੰਗਤ ਜੀ, ਓੰਗ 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 ਪੂਜਾ ਦੇਵੀ ਦੇਵਾ ਤਿਸ ਬਿਨ ਦੂਜਾ। ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਓੰਗ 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 ਸਤਸੰਗ ਨਾਮ ਧਿਆਏ ਮਨ ਕਰ ਰੰਗ। ਕਿ ਬੇਟਾ ਸਤਸੰਗ ਦੇ ਵਿੱਚ ਆਇਆ ਕਰ। ਤੇ ਸਾਧ ਸੰਗਤ ਜੀ, ਸਤਸੰਗ ਕਿਹੜੀ ਹੁੰਦੀ ਹੈ? ਜਿਹਦੇ ਵਿੱਚ ਸੱਚ ਦੀਆਂ ਗੱਲਾਂ ਹੋਣ। ਸਾਧ ਸੰਗਤ ਜੀ, ਜਿੱਥੇ ਲੋਕਾਂ ਨੂੰ ਵਹਿਮ ਭਰਮ ਅਡੰਬਰ ਪਖੰਡ 'ਚ ਪਾਇਆ ਜਾਵੇ, ਮਾਫ ਕਰਨਾ ਭਾਈ, ਉਹ ਸਤਸੰਗ ਨਹੀਂ ਹੁੰਦੀ। ਸਤਸੰਗ ਉਹੀ ਹੁੰਦੀ ਹੈ ਜਿਹਦੇ ਵਿੱਚ ਸੱਚੀਆਂ ਗੱਲਾਂ ਕੀਤੀਆਂ ਜਾਣ। ਸਾਧ ਸੰਗਤ ਜੀ, ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਸਤਸੰਗ 'ਚ ਕੀ ਦੱਸਿਆ ਜਾਂਦਾ ਹੈ ਕਿ ਭਾਈ ਇਹ ਇਨਸਾਨ ਪ੍ਰਮਾਤਮਾ ਦਾ ਸਰੂਪ ਹੈ। ਸਾਧ ਸੰਗਤ ਜੀ, ਇਹਦੀ ਜੋ ਆਤਮਾ ਹੈ ਨਾ, ਕਹੋ ਕਬੀਰ ਇਹ RAM ਕੀ ਅੰਸ਼, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਣ। ਸਾਧ ਸੰਗਤ ਜੀ, ਤੁਸੀਂ ਪ੍ਰਮਾਤਮਾ ਦਾ ਹੀ ਰੂਪ ਹੋ, ਪਰ ਭੁੱਲ ਗਏ ਆ ਸਾਧ ਸੰਗਤ ਜੀ ਕਿ ਸਾਡੀ ਆਤਮਾ ਪ੍ਰਮਾਤਮਾ ਦੀ ਅੰਸ਼ ਹੈ। ਸਾਡੇ ਸਾਧ ਸੰਗਤ ਜੀ ਅੰਦਰ ਜੋ ਜੋਤ ਹੈ ਉਹ ਪ੍ਰਮਾਤਮਾ ਦੀ ਹੀ ਜੋਤ ਜਗ ਰਹੀ ਹੈ। ਇਹ ਭੁੱਲ ਚੁੱਕੇ ਹਾਂ ਸਾਧ ਸੰਗਤ ਜੀ, ਮਨ ਤੂੰ ਜੋਤ ਸਰੂਪ ਹੈ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਸਾਧ ਸੰਗਤ ਜੀ, ਸਭ ਤੋਂ ਪਵਿੱਤਰ ਸਥਾਨ ਸਾਡਾ ਸਰੀਰ ਹੀ ਹੈ। ਤੇ ਪਤਾ ਨਹੀਂ ਅਸੀਂ ਲਾਈਨਾਂ ਦੇ ਵਿੱਚ ਲੱਗ ਕੇ ਸਾਧ ਸੰਗਤ ਜੀ ਕਿਹਦੇ ਦਰਸ਼ਨ ਕਰਨ ਜਾ ਰਹੇ ਹਾਂ। ਤੇ ਬੜੇ ਭਾਗਾਂ ਵਾਲੇ ਸਮਝੋ ਸਮਝੋ ਸਾਧ ਸੰਗਤ ਜੀ, ਸਮਾਜ ਨੂੰ ਵੀ ਸੰਦੇਸ਼ ਲਾਇਓ ਕਿ ਭਾਈ ਜਿਹਦਾ ਗੁਰਪੁਰਬ ਮਨਾ ਰਹੇ ਹੋ ਨਾ, ਉਹਦਾ ਮੈਸੇਜ ਕੀ ਹੈ, ਸੰਦੇਸ਼ ਕੀ ਹੈ, ਕੀ ਕਹਿਣਾ ਚਾਹੁੰਦੇ ਨੇ। ਓੰਗ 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 ਸਤਸੰਗ ਨਾਮ ਧਿਆਏ ਮਨ ਕਰ ਰੰਗ। ਕਿ ਭਾਈ ਘਰੇ ਬੈਠ ਕੇ ਪ੍ਰਮਾਤਮਾ ਦਾ ਸਿਮਰਨ ਕਰੋ, ਇਹੀ ਸੱਚੀ ਭਗਤੀ ਹੈ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ। ਸਾਧ ਸੰਗਤ ਜੀ, ਉਹਨੂੰ ਕੋਈ ਤੁਹਾਡੇ ਤੋਂ ਪੈਸਾ ਨਹੀਂ ਚਾਹੀਦਾ, ਕੋਈ ਫਲ ਫਰੂਟ ਨਹੀਂ ਚਾਹੀਦੇ, ਕੋਈ ਮਠਾਈ ਨਹੀਂ ਚਾਹੀਦੀ, ਕੋਈ ਵਰਤ ਨਹੀਂ ਚਾਹੀਦਾ। ਸਾਧ ਸੰਗਤ ਜੀ, ਉਹਨੂੰ ਤੁਹਾਡੇ ਤੋਂ ਕੋਈ ਦੁੱਧ ਨਹੀਂ ਚਾਹੀਦਾ, ਕੋਈ ਫੁੱਲ ਨਹੀਂ ਚਾਹੀਦਾ, ਉਹਨੂੰ ਸਿਰਫ ਇੱਕ ਭਾਵਨਾ ਚਾਹੀਦੀ ਹੈ। ਸਾਧ ਸੰਗਤ ਬਿਨਾਂ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਤੇ ਸਾਧ ਸੰਗਤ ਜੀ, ਸਤਸੰਗ ਆਪਾਂ ਘਰੇ ਪੰਜ ਦਸ ਬੰਦੇ ਬੈਠ ਕੇ ਵੀ ਕਰ ਸਕਦੇ ਹਾਂ। ਤੇ ਸਾਧ ਸੰਗਤ ਜੀ, ਜੇ ਕਿਤੇ ਸਾਧੂ ਦੀ ਸੰਗਤ ਮਿਲੇ ਤਾਂ ਸਾਧ ਸੰਗਤ ਜੀ ਮਹਾ ਆਨੰਦ ਹੈ। ਪਰ ਸਾਧ ਸੰਗਤ ਜੀ, ਅੱਜ ਦੀ ਦੁਨੀਆ ਦੇ ਵਿੱਚ ਸੱਚਾ ਸਾਧੂ ਮਿਲਣਾ ਬੜੇ ਭਾਗਾਂ ਵਾਲੀ ਗੱਲ ਹੈ। ਸਾਧ ਸੰਗਤ ਜੀ, ਓੰਗ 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 ਸਤਸੰਗ ਨਾਮ ਧਿਆਏ ਮਨ ਕਰ ਰੰਗ। ਸਾਧ ਸੰਗਤ ਜੀ, ਮਨੋਂ ਸਿਮਰਨ ਕਰਿਆ ਕਰੋ। ਅੱਗੇ ਸਤਿਗੁਰੂ ਜੀ ਫਰਮਾ ਰਹੇ ਨੇ, ਓਅੰਗ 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 ਜਪ ਲੀਜੈ, ਮੁਗਧ ਪੱਥਰ ਭਵ ਨਰ ਤਰੀਜੈ। ਕਿ ਭਾਈ ਜੋ ਪ੍ਰਮਾਤਮਾ ਦਾ ਸਿਮਰਨ ਕਰਦੇ ਨੇ, ਸਾਧ ਸੰਗਤ ਜੀ, ਪੱਥਰ ਵਰਗੇ ਇਨਸਾਨ ਵੀ ਤਰ ਜਾਂਦੇ ਨੇ। ਸਾਧ ਸੰਗਤ ਜੀ, ਸਤਿਗੁਰੂ ਜੀ ਫਰਮਾਉਂਦੇ ਨੇ ਨਾ, ਗਨਿਕਾ ਦੀ ਉਦਾਹਰਣਾ ਦਿੰਦੇ ਨੇ, ਅਜਾਮਲ ਪਿੰਗਲਾ ਲੁਪਤ ਕੁੰਚਰ ਗਏ ਹਰ ਕੇ ਪਾਸ, ਐਸੇ ਦੁਰਮਤ ਨਿਸਤਰੈ ਤੂੰ ਕਿਉ ਨਾ ਤਰੈ ਰਵਿਦਾਸ। ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਨੇ ਕਿ ਭਾਈ ਇਸ ਦੁਨੀਆ ਤੇ ਬਹੁਤੇ ਪਾਪੀ ਹੋਏ ਨੇ, ਪਰ ਜੋ ਵੀ ਸੱਚੇ ਗੁਰੂ ਦੇ ਨਾਲ ਜੁੜਿਆ ਹੈ ਨਾ ਸਾਧ ਸੰਗਤ ਜੀ, ਉਹ ਇਸ ਦੁਨੀਆ ਤੋਂ ਭਵ ਸਾਗਰ ਤੋਂ ਪਾਰ ਹੀ ਹੋਇਆ, ਜਿਹਨੇ ਗੁਰੂ ਦੀ ਗੱਲ ਮੰਨੀ ਹੈ। ਅਜਾਮਲ ਪਿੰਗਲਾ ਲੁਪਤ ਕੁੰਚਰ ਗਏ ਹਰ ਕੇ ਪਾਸ, ਐਸੇ ਦੁਰਮਤ ਨਿਸਤਰੈ ਤੂੰ ਕਿਉ ਨਾ ਤਰੈ ਰਵਿਦਾਸ। ਕਿ ਬੇਟਾ ਗੁਰੂ ਦੀ ਗੱਲ ਮੰਨ ਕੇ ਸੱਚੇ ਸੰਤਾਂ ਨਾਲ ਜੁੜ ਕੇ ਵੱਡੇ ਵੱਡੇ ਪਾਪੀ ਲੰਘ ਗਏ ਨੇ, ਆਪਾਂ ਕਿਉਂ ਨਹੀਂ ਲੰਘ ਸਕਦੇ? ਤੇ ਆਓ ਸਾਧ ਸੰਗਤ ਜੀ, ਸਤਿਗੁਰਾਂ ਨੇ ਅੱਜ ਉਪਦੇਸ਼ ਬਖਸ਼ਿਆ ਆ, ਓਅੰਗ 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 ਜਪ ਲੀਜੈ, ਮੁਗਧ ਪੱਥਰ ਭਵ ਨਰ ਤਰੀਜੈ। ਕਿ ਭਾਈ ਜਿਨ੍ਹਾਂ ਦਾ ਹਿਰਦੈ ਪੱਥਰ ਵਰਗਾ ਹੁੰਦਾ ਹੈ, ਉਹ ਵੀ ਸੰਤਾਂ ਦੇ ਨਾਲ ਜੁੜ ਕੇ, ਸੰਤਾਂ ਦੇ ਨਾਲ ਰਲ ਕੇ ਸਾਧ ਸੰਗਤ ਜੀ ਸੋਹੰ ਸਤਨਾਮ ਦਾ ਜਾਪ ਕਰਕੇ ਉਹ ਵੀ ਭਵ ਸਾਗਰ ਤੋਂ ਪਾਰ ਹੋ ਜਾਂਦੇ ਨੇ। ਸਾਧ ਸੰਗਤ ਜੀ, ਜਿਨ੍ਹਾਂ ਦਾ ਹਿਰਦੈ ਪੱਥਰ ਵਰਗਾ ਹੁੰਦਾ ਸਾਧ ਸੰਗਤ ਜੀ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਓਅੰਗ ਓਅੰਗ ਅਮਰ ਕਲਿਆਣ, ਅੰਤਰ ਹਿਰਦੈ ਚੜੈ ਹਰ ਪਾਨ। ਸਾਧ ਸੰਗਤ ਜੀ, ਪ੍ਰਮਾਤਮਾ ਦਾ ਸਿਮਰਨ ਕਰਨ ਨਾਲ ਇਹ ਜੋ ਇਨਸਾਨ ਹੈ ਨਾ ਸਾਧ ਸੰਗਤ ਜੀ, ਇਹ ਇਹਦਾ ਜੋ ਦਿਲ ਹੈ ਬੜਾ ਦਿਆਲੂ ਹੋ ਜਾਂਦਾ ਹੈ। ਓਅੰਗ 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 ਅਮਰ ਕਲਿਆਣ, ਅੰਤਰ ਹਿਰਦੈ ਚੜੈ ਹਰ ਪਾਨ। ਤੇ ਸਾਧ ਸੰਗਤ ਜੀ, ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਇਹ ਸਾਧ ਸੰਗਤ ਜੀ ਇਸ ਲੋਕ ਦੇ ਵਿੱਚ ਤੇ ਪ੍ਰਮਾਤਮਾ ਦੇ ਲੋਕ ਦੇ ਵਿੱਚ ਵੀ ਬੜਾ ਪ੍ਰਸਿੱਧ ਹੋ ਜਾਂਦਾ ਹੈ। ਇਹ ਸਾਧ ਸੰਗਤ ਜੀ, ਜਿੰਨਾ ਸਿਮਰਨ ਇਨਸਾਨ ਕਰੇਗਾ ਓਨਾ ਹੀ ਉਹਦਾ ਨਾਮ ਹੋਵੇਗਾ। ਜਾਕੋ ਜੈਸਾ ਸਿਮਰਨ ਤਾਕੋ ਤੈਸੀ ਸੋਭਾ। ਸਾਧ ਸੰਗਤ ਜੀ, ਜਿੰਨੀ ਸੋਭਾ ਹੋਵੇਗੀ ਓਨਾ ਹੀ ਉਹਦਾ ਸਿਮਰਨ ਹੋਵੇਗਾ। ਤੇ ਭਾਈ ਸਾਡੇ ਕਰਮਾਂ ਤੇ ਨਿਰਭਰ ਕਰਦਾ, ਜਿੰਨੇ ਚੰਗੇ ਕਰਮ ਆਪਾਂ ਕਰਾਂਗੇ ਓਨਾ ਆਪਣਾ ਨਾਮ ਹੋਵੇਗਾ। ਸਾਧ ਸੰਗਤ ਜੀ, ਜਿੰਨੇ ਮਾੜੇ ਕਰਮ ਕਰਾਂਗੇ ਓਨੇ ਬਦਨਾਮ ਹੋਵਾਂਗੇ। ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਤੇ ਸਾਧ ਸੰਗਤ ਜੀ, ਜੇ ਚੰਗੇ ਕਰਮ ਕਰਾਂਗੇ, ਗੁਰੂ ਦੀ ਗੱਲ ਮੰਨਾਂਗੇ, ਪ੍ਰਮਾਤਮਾ ਦਾ ਸਿਮਰਨ ਕਰਾਂਗੇ, ਸਾਧ ਸੰਗਤ ਜੀ ਇੱਥੇ ਵੀ ਲਾਹਾ ਤੇ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਵੀ ਲਾਹਾ। ਓਅੰਗ ਓਅੰਗ ਅਮਰ ਕਲਿਆਣ। ਤੇ ਸਾਧ ਸੰਗਤ ਜੀ, Satnam Sohang ਦਾ ਜਾਪ ਕਰਨ ਵਾਲਾ ਸਭ ਦਾ ਭਲਾ ਮੰਗਦਾ ਹੈ। ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁਖ ਨਹੀਂ ਪਾਈ ਮੀਤ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੈ ਰਵਿਦਾਸ ਰਹੈ ਪ੍ਰਸੰਨ। ਓਅੰਗ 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 ਗੁਣ ਵਿਖਿਆਨ, ਪਵਿੱਤਰ ਗੁਣੋਂ ਕੀ ਹੋਵੇ ਕਾਨ। ਸਾਧ ਸੰਗਤ ਜੀ, ਦੁਨੀਆ ਦੇ ਸਾਰੇ ਗੁਣ ਆ ਜਾਂਦੇ ਨੇ।
ਜੋ ਇਨਸਾਨ ਪ੍ਰਮਾਤਮਾ ਦਾ ਸਿਮਰਨ ਕਰਦਾ ਹੈ, ਸਾਧ ਸੰਗਤ ਜੀ, ਸਾਧੂ ਸੰਤਾਂ ਵਰਗੇ, ਜਿਹੋ ਜਿਹੀ ਸੰਗਤ ਕਰਾਂਗੇ ਉਹੋ ਜਿਹੇ ਗੁਣ ਆਉਂਦੇ ਨੇ। ਤੇ ਸਾਧ ਸੰਗਤ ਜੀ, ਜੇ ਆਪਾਂ ਪ੍ਰਮਾਤਮਾ ਦੀ ਸੰਗਤ ਕਰਦੇ ਹਾਂ, ਸਾਧੂ ਸੰਤਾਂ ਦੀ ਸੰਗਤ ਕਰਦੇ ਹਾਂ, ਪ੍ਰਮਾਤਮਾ ਦਾ ਸਿਮਰਨ ਕਰਦੇ ਹਾਂ, ਸਾਧੂਆਂ ਵਰਗੇ ਗੁਣ ਆਉਣੇ ਸ਼ੁਰੂ ਹੁੰਦੇ ਨੇ ਸਾਧ ਸੰਗਤ ਜੀ ਸਾਡੇ 'ਚ। ਇਹ ਸੱਚ ਹੈ ਸਾਧ ਸੰਗਤ ਜੀ, ਜੋ ਸਤਸੰਗੀ ਇਨਸਾਨ ਹੁੰਦੇ ਨੇ ਬੜੇ ਦਿਆਲੂ ਹੁੰਦੇ ਨੇ, ਹਿਰਦਾ ਬੜਾ ਕੋਮਲ ਬਣ ਜਾਂਦਾ ਸਾਧ ਸੰਗਤ ਜੀ, ਦੂਸਰਿਆਂ ਦਾ ਭਲਾ ਕਰਨ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਰਹਿੰਦੇ ਨੇ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਓਅੰਗ ਓਅੰਗ ਤੇਰਾ ਅਧਿਕਾਰ, ਪਾਪ ਰੋਗ ਸਭ ਉਤਰੈ ਪਾਰ। ਸਾਧ ਸੰਗਤ ਜੀ, ਦੁਨੀਆ ਦੇ ਸਾਰੇ ਰੋਗ ਤੇ ਜੋ ਪਾਪ ਆਪਾਂ ਕੀਤੇ ਨੇ ਨਾ ਭੂਤਕਾਲ ਦੇ ਵਿੱਚ, ਬੀਤੇ ਸਮੇਂ 'ਚ, ਸਭ ਖਤਮ ਹੋ ਜਾਂਦੇ ਨੇ। ਜੋ ਪੇ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਸਾਧ ਸੰਗਤ ਜੀ, ਜੇ ਆਪਾਂ ਸੱਚੇ ਮਨੋਂ ਗੁਰਾਂ ਦੇ ਅੱਗੇ ਅਰਦਾਸ ਕਰੀਏ ਨਾ ਕਿ ਪ੍ਰਮਾਤਮਾ ਜੀ ਮੇਰੇ ਤੋਂ ਗਲਤੀਆਂ ਹੋਈਆਂ ਨੇ, ਪਰ ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਦਾ, ਸਤਿਗੁਰ ਜੀ ਫਰਮਾਉਂਦੇ ਨੇ, ਓਅੰਗ ਓਅੰਗ ਤੇਰਾ ਅਧਿਕਾਰ, ਪਾਪ ਰੋਗ ਸਭ ਉਤਰੈ ਪਾਰ। ਕਿ ਭਾਈ ਜੋ ਸੱਚੇ ਮਨੋਂ ਸਿਮਰਨ ਕਰੇਗਾ ਉਹਦੇ ਸਾਰੇ ਪਾਪ ਖਤਮ ਹੋ ਜਾਣਗੇ। ਓਅੰਗ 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 ਦਿਨ ਰੈਨ, ਸੋਹੰਗ ਭਜ ਮਨ ਹੋਵੈ ਚੈਨ। ਸਾਧ ਸੰਗਤ ਜੀ, ਦਿਨ ਰੈਨ, ਦਿਨੇ ਵੀ ਰਾਤ ਨੂੰ ਵੀ, ਉੱਠਦੇ ਬੈਠਦੇ ਪ੍ਰਮਾਤਮਾ ਦਾ ਸਿਮਰਨ ਕਰਿਆ ਕਰੋ। ਸੋਹੰਗ ਸਤਨਾਮ ਦਾ, ਓਅੰਗ ਸੋਹੰਗ ਦਾ ਜਾਪ ਕਰੋ। ਸੋਹੰਗ ਮਨ ਭਜ ਹੋਵੇ ਚੈਨ। ਤੇ ਸਾਧ ਸੰਗਤ ਜੀ, ਮਨ 'ਚ ਬੜਾ ਆਨੰਦ ਬਣੇਗਾ। ਲੋਕੀ ਬਹੁਤ ਪਰੇਸ਼ਾਨ ਨੇ ਸਾਧ ਸੰਗਤ ਜੀ, ਸੰਸਾਰ 'ਚ ਦੁੱਖ ਹੀ ਦੁੱਖ ਨੇ, ਤੇ ਸੁਖੀ ਕੌਣ ਹੈ? ਸਾਧ ਸੰਗਤ ਜੀ ਕਹਿੰਦੇ ਨੇ ਨਾ, ਕੋਈ ਮਨ ਦੁਖੀ ਕੋਈ ਤਨ ਦੁਖੀ, ਕੋਈ ਮਾਇਆ ਚਿੰਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਪ੍ਰਭੂ ਕੇ ਦਾਸ। ਸਾਧ ਸੰਗਤ ਜੀ, ਸਿਰਫ ਪ੍ਰਮਾਤਮਾ ਦੇ ਦਾਸ ਹੀ ਸੁਖੀ ਨੇ। ਤੇ ਬਿਲਕੁਲ ਅੰਤ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ, ਕਹਿ ਰਵਿਦਾਸ ਲਖ ਗੁਰ ਕੀ ਕਰਨੀ, ਸਵਾਸ ਸਵਾਸ ਪਰ ਹਰ ਕੀ ਚਰਨੀ। ਸਾਧ ਸੰਗਤ ਜੀ, ਗੁਰੂ ਦੀ ਸਿੱਖਿਆ ਤੇ ਚਲੋ, ਤੇ ਜੋ ਗੁਰੂ ਦੀ ਸਿੱਖਿਆ ਤੇ ਚੱਲੇਗਾ ਸਾਧ ਸੰਗਤ ਜੀ, ਸਵਾਸ ਸਵਾਸ ਪ੍ਰਮਾਤਮਾ ਦਾ ਸਿਮਰਨ ਕਰੇਗਾ, ਉਹੀ ਸਾਧ ਸੰਗਤ ਜੀ ਗੁਰੂ ਦਾ ਪਿਆਰਾ ਹੋਵੇਗਾ, ਉਹੀ ਗੁਰੂ ਦਾ ਲਾਡਲਾ ਹੋਊਗਾ ਸਾਧ ਸੰਗਤ ਜੀ, ਜੋ ਗੁਰਾਂ ਦੇ ਵਚਨ ਮੰਨਦਾ ਹੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਤੇ ਸਾਧ ਸੰਗਤ ਜੀ, ਅੱਜ ਗੁਰਾਂ ਦਾ ਬਸ ਇੰਨਾ ਹੀ ਉਪਦੇਸ਼ ਹੈ ਕਿ ਭਾਈ ਪ੍ਰਮਾਤਮਾ ਦਾ ਸਿਮਰਨ ਕਰੋ, ਸਾਰੇ ਵਹਿਮ ਭਰਮ ਅਡੰਬਰ ਪਖੰਡ ਛੱਡੋ। ਸਾਧ ਸੰਗਤ ਜੀ, ਸਿਮਰਨ ਤੋਂ ਵੱਡਾ ਕੋਈ ਨਹੀਂ ਹੈ, ਤੇ ਸਿਮਰਨ ਹੀ ਹੈ ਜੋ ਸਾਡੇ ਅੰਦਰ ਬੈਠੇ ਮਾਲਿਕ ਦੇ ਨਾਲ ਸਾਨੂੰ ਮਿਲਾ ਸਕਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਿਓ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, Satnam Satnam Sohang Satnam ਜੀਓ।